ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਗੱਲ ਤਰਨ ਤਾਰਨ ਜ਼ਿਮਨੀ ਚੋਣ ਦੀ ਜੇਕਰ ਕਰੀਏ, ਕਿੰਨੀ ਕੁ ਖਾਸ ਇਸ ਨੂੰ ਮੰਨਿਆ ਜਾ ਸਕਦਾ ਹੈ? ਅਗਰ ਅਸੀਂ 2027 ਚੋਣਾਂ ਦੇ ਨਾਲ ਜੋੜ ਕੇ ਇਸ ਨੂੰ ਦੇਖਦੇ ਹਾਂ, ਤਰਨ ਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਨੂੰ ਕਿਸ ਤਰੀਕੇ ਨਾਲ ਅਸੀਂ ਆਉਣ ਵਾਲੇ ਸਿਆਸੀ ਸਮੀਕਰਨਾਂ ਦਾ ਆਧਾਰ ਮੰਨ ਸਕਦੇ ਹਾਂ? ਇੱਕ ਨਵੀਂ ਸਿਆਸੀ ਤਸਵੀਰ ਕਿਵੇਂ ਮੰਨੀਏ ਕਿ ਤਰਨ ਤਾਰਨ ਜ਼ਿਮਨੀ ਚੋਣ ਦੇ ਨਾਲ ਬਣ ਸਕਦੀ ਹੈ ਪੰਜਾਬ ਦੀ? ਔਰ ਕੀ ਮੌਜੂਦਾ ਸਮੇਂ ਦੇ ਵਿੱਚ ਅਗਰ ਅਸੀਂ ਗੱਲ ਕਰ ਲਈਏ ਪੰਜਾਬ ਦੇ ਮਨਪਸੰਦ ਲੀਡਰ ਦੀ, ਕੀ ਕੁਝ ਹੁਣ ਸਥਿਤੀਆਂ ਸਾਫ਼ ਹੁੰਦੀਆਂ ਨਜ਼ਰ ਆਣਗੀਆਂ ਆਉਂਦੇ ਸਮੇਂ ਦੇ ਵਿੱਚ? ਕੀ Bhagwant mann ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਆਪਣੀ ਪ੍ਰਸਿੱਧੀ ਉਸੇ ਤਰ੍ਹਾਂ ਉਹਨਾਂ ਦੀ ਕਾਇਮ ਹੈ ਜਿਵੇਂ ਕਿ ਸ਼ੁਰੂਆਤੀ ਦੌਰ ਦੇ ਵਿੱਚ ਸੀ, ਜਾਂ ਬਦਲਾਅ ਆਏ ਨੇ, ਪ੍ਰਸਿੱਧੀ ਘਟੀ ਹੈ, ਜਾਂ ਫਿਰ ਉਸਦੇ ਕਾਰਨ ਵੀ ਕੀ ਨੇ? ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰ ਲਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਲੋਕ ਉਸੇ ਤਰ੍ਹਾਂ ਪਸੰਦ ਕਰ ਰਹੇ ਨੇ, ਇੰਨਾ ਸਮਾਂ ਲੋਕਾਂ ਦੇ ਵਿੱਚ ਨਹੀਂ ਵਿਚਰੇ, ਕਿ ਉਸਦੇ ਨਾਲ ਵੀ ਜੋ ਹੈ ਲੋਕਾਂ ਦੀ ਪਸੰਦ ਉਹਨਾਂ ਨੂੰ ਲੈ ਕੇ ਘਟੀ ਹੈ ਜਾਂ ਫਿਰ ਲੋਕ ਉਹਨਾਂ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ? ਗੱਲ ਆਪਾਂ ਸੁਖਬੀਰ ਬਾਦਲ ਦੀ ਵੀ ਕਰ ਲਈਏ ਕਿ Sukhbir singh ਬਾਦਲ ਫੇਰ ਉੱਭਰ ਗਿਆ, ਪੁਨਰ ਸੁਰਜੀਤ ਅਕਾਲੀ ਦਲ ਹੈ, ਵਾਰਿਸ ਪੰਜਾਬ ਦੇ ਜਿਹੜੀ ਧਿਰ ਹੈ, ਪੰਥਕ ਧਿਰ ਹੈ, ਉਸ ਦੀ ਗੱਲ ਕਰ ਲਈਏ, ਇਹ ਧਿਰਾਂ, ਪੰਥਕ ਧਿਰਾਂ ਜਿਹੜੀਆਂ ਕਿੱਥੇ ਖੜੀਆਂ ਨੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ। ਕੀ ਤਰਨ ਤਾਰਨ ਜ਼ਿਮਨੀ ਚੋਣ ਦਾ ਜਿਹੜਾ ਨਤੀਜਾ ਆਏਗਾ, ਇਹ ਇੰਨਾ ਮਹੱਤਵਪੂਰਨ ਮੰਨ ਲਈਏ ਕਿ ਇਸੇ ਦੇ ਨਾਲ ਇਹ ਤੈਅ ਹੋ ਸਕੇਗਾ ਕਿ 2027 ਦੇ ਵਿੱਚ ਪੰਜਾਬ ਵਿੱਚ ਕਿਹੜੀ party ਸਰਕਾਰ ਬਣਾਏਗੀ, ਕਿਸ ਦੀ ਸਰਕਾਰ ਬਣੇਗੀ? ਸੋ ਮੈਂ ਜ਼ਰੂਰ ਚਾਹੂੰਗੀ ਕਿ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ ਤੁਸੀਂ ਗੱਲ ਜ਼ਰੂਰ ਕਰਨਾ। ਨਾਲ ਆਪਾਂ ਕਾਂਗਰਸ party ਦੀ ਵੀ ਗੱਲ ਜ਼ਰੂਰ ਕਰਾਂਗੇ ਕਿ ਕਾਂਗਰਸ party ਦੀ ਸਥਿਤੀ ਮੌਜੂਦਾ ਪੰਜਾਬ ਦੇ ਸਿਆਸੀ ਸਮੀਕਰਨਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਦੇ ਬਦਲਾਅ ਹੁਣ ਕਾਂਗਰਸ party ਵਿੱਚ ਵੇਖਣ ਨੂੰ ਮਿਲ ਰਹੇ ਨੇ, ਕੀ ਆਉਂਦੇ ਸਮੇਂ ਵਿੱਚ ਉਸ ਦੇ ਨਾਲ ਕਾਂਗਰਸ party, Punjab ਕਾਂਗਰਸ party ਜਿਹੜੀ ਹੈ, ਪੰਜਾਬ ਦੇ ਉੱਪਰ ਆਪਣੀ ਪਕੜ ਬਣਾ ਸਕੇਗੀ? ਕਰਿਓ ਵੱਖ-ਵੱਖ ਸਥਿਤੀਆਂ ਦੇ ਉੱਪਰ ਪੂਰਾ ਐਨਾਲਿਸਿਸ।
ਦੇਖੋ, ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਜ਼ਬਰਦਸਤ ਪੰਜਾਬ ਦੇ ਵਿੱਚ ਰਾਜਨੀਤਿਕ ਵਿਸ਼ਲੇਸ਼ਣ ਕਰਨਾ ਬਣਦਾ। ਪਿਛਲੇ ਸਮੇਂ ਦੇ ਵਿੱਚ ਖਡੂਰ ਸਾਹਿਬ ਦੀ lok sabha ਸੀਟ ਜਿੱਤੀ ਅੰਮ੍ਰਿਤਪਾਲ ਸਿੰਘ ਨੇ ਔਰ ਉਸ ਵੇਲੇ ਸਰਬਜੀਤ ਸਿੰਘ ਖਾਲਸਾ ਵੀ ਆਜ਼ਾਦ ਤੌਰ ਤੇ ਜਿੱਤੇ। ਔਰ ਇਹ ਗੱਲ ਉੱਭਰੀ ਕਿ ਰਵਾਇਤੀ ਸਿਆਸਤ ਹੈ ਜਿਹੜੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਸ ਸਮੇਂ ਆਪਸ ਦੇ ਵਿੱਚ ਪਾਟੋ ਧਾੜ ਸੀ, ਇਹ ਗੱਲ ਉੱਭਰੀ ਕਿ ਅਗਰ ਪੰਥਕ ਧਿਰਾਂ ਇਕੱਠੀਆਂ ਨਹੀਂ ਹੋਣਗੀਆਂ ਤੇ ਫਿਰ ਅੰਮ੍ਰਿਤਪਾਲ ਸਿੰਘ ਵਰਗੀ ਧਿਰ ਜਾਂ ਸਰਬਜੀਤ ਸਿੰਘ ਖਾਲਸਾ ਵਰਗੇ ਲੀਡਰ ਪੰਜਾਬ ਦੇ ਵਿੱਚ ਜਿੱਤਣਗੇ। ਸੁਖਬੀਰ ਬਾਦਲ ਦੇ ਧੜੇ ਦੀਆਂ 10 ਸੀਟਾਂ ਜ਼ਮਾਨਤ ਜ਼ਬਤ ਹੋਈਆਂ, ਸਿਮਰਨਜੀਤ ਸਿੰਘ ਮਾਨ ਹਾਰ ਗਏ। ਕੋਈ ਵੀ ਅਕਾਲੀ ਧੜਾ ਉਸ ਸਥਿਤੀ 'ਚ ਨਹੀਂ ਦਿਖਿਆ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਖਾਲਸੇ ਨੂੰ ਛੱਡ ਕੇ ਕਿ ਉਹ ਅਕਾਲੀ ਸਿਆਸਤ ਦੇ ਤੌਰ ਤੇ ਪੰਜਾਬ ਦੇ ਵਿੱਚ ਸਥਾਪਿਤ ਹੋ ਸਕਣ।
ਹੁਣ ਦੋ ਤਿੰਨ ਗੱਲਾਂ ਬਹੁਤ ਧਿਆਨ ਦੇ ਨਾਲ ਸਾਨੂੰ ਤਰਨ ਤਾਰਨ ਚ ਸਮਝਣ ਦੀ ਲੋੜ ਹੈ। ਤਰਨ ਤਾਰਨ ਦੀ ਜ਼ਿਮਨੀ ਚੋਣ ਦੋ ਤਿੰਨ ਸ਼ਖਸੀਅਤਾਂ ਦਾ ਸਭ ਤੋਂ ਵੱਡਾ ਟੈਸਟ ਹੈ। ਨੰਬਰ 1 Bhagwant mann, ਨੰਬਰ 2 ਅੰਮ੍ਰਿਤਪਾਲ ਸਿੰਘ, ਨੰਬਰ 3 Sukhbir singh ਬਾਦਲ ਔਰ ਨੰਬਰ 4 ਤੇ ਇਹ ਟੈਸਟ ਹੈ ਪੁਨਰ ਸੁਰਜੀਤ ਅਕਾਲੀ ਦਲ ਦਾ ਔਰ ਨੰਬਰ 5 ਤੇ ਕਾਂਗਰਸ ਦਾ, ਕਿਉਂਕਿ ਕਾਂਗਰਸੀ ਇਹ ਦਾਅਵਾ ਕਰਦੇ ਨੇ ਕਿ ਅਨਿਲ ਜੋਸ਼ੀ ਵੀ ਸਾਡੇ ਚ ਆ ਗਿਆ, ਕਾਂਗਰਸ ਦੀ ਹਵਾ ਹੈ, ਬੈਂਸ ਭਰਾ ਸਾਡੇ ਚ ਆ ਗਏ, ਕਾਂਗਰਸ ਦੀ ਹਵਾ ਹੈ, 27 ਚ ਕਾਂਗਰਸ ਦੀ ਸਰਕਾਰ ਬਣਨੀ ਹੈ, ਇਸ ਕਰਕੇ ਸਿਆਣੇ ਸਿਆਣੇ ਲੀਡਰ ਕਾਂਗਰਸ ਵੱਲ ਆ ਰਹੇ ਨੇ। ਇਹ ਦਾਅਵਾ ਕੀਤਾ ਜਾਂਦਾ ਹੈ ਪੰਜਾਬ 'ਚ ਕਾਂਗਰਸ ਕਮੇਟੀ ਦੇ ਲੀਡਰਾਂ ਵੱਲੋਂ। ਉਹਨਾਂ ਦਾ ਇਹ ਦਾਅਵਾ ਹੈ ਕਿਉਂਕਿ ਕਾਂਗਰਸ ਦੀ ਸਰਕਾਰ ਆਉਣੀ ਹੈ ਔਰ ਜੋਸ਼ੀ ਵਰਗੇ ਲੀਡਰ ਮੌਸਮ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਇਸ ਕਰਕੇ ਉਹ ਸਾਡੇ ਚ ਆਏ ਨੇ। ਹੁਣ ਸਭ ਤੋਂ ਪਹਿਲਾਂ Bhagwant mann, ਔਰ Bhagwant mann ਨੇ ਕੈਂਡੀਡੇਟ ਉਹੀ ਐਲਾਨਿਆ ਜਿਹੜਾ aam aadmi party 'ਚ ਪਿੱਛੇ ਜਿਹੇ ਸ਼ਾਮਲ ਹੋਇਆ ਸੀ, ਹਰਮੀਤ ਸਿੰਘ ਸੰਧੂ। ਮਤਲਬ ਕਿ aam aadmi party ਦੀ ਉਹ ਕਮੀ ਇੱਕ ਵਾਰ ਫੇਰ ਉੱਭਰੀ ਕਿ ਇਹਨਾਂ ਕੋਲੇ ਆਪਣਾ ਚੰਗਾ ਉਮੀਦਵਾਰ ਦੇ ਤੌਰ ਤੇ ਸਮਾਨ ਘੱਟ ਹੈ। ਇਹ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਕੈਂਡੀਡੇਟਾਂ ਤੇ ਜ਼ਿਆਦਾ ਨਿਰਭਰ ਕਰ ਰਹੇ ਨੇ। ਭਾਵੇਂ ਬਰਨਾਲੇ 'ਚ ਅਸੀਂ ਵੇਖਿਆ ਪਿਛਲੇ ਸਮੇਂ, ਭਾਵੇਂ ਅਸੀਂ ਗੋਬਿੰਦ ਉੱਥੇ ਦੇਖਿਆ ਗਿੱਦੜਬਾਹਾ, ਲੁਧਿਆਣੇ ਵੀ ਵੇਖਿਆ, ਹੋਰ ਬਹੁਤ ਸਾਰੇ ਹਲਕਿਆਂ ਦੇ ਵਿੱਚ ਅਸੀਂ ਵੇਖਿਆ ਕਿ ਜਿਹੜੇ ਕੈਂਡੀਡੇਟ ਦੂਜੀਆਂ ਪਾਰਟੀਆਂ ਚੋਂ ਆ ਜਾਂਦੇ ਨੇ, ਜਲੰਧਰ ਦੇਖਿਆ ਅਸੀਂ, ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਇਹ ਆਪਣਾ ਬਣਾ ਕੇ ਉਹਨੂੰ ਜਿਤਾ ਵੀ ਲੈਂਦੇ ਨੇ, ਪਰ ਇਹ ਕੰਮ ਇਹ ਆਪਣੇ ਵਰਕਰਾਂ ਦੇ ਲਈ ਕਿਉਂ ਨਹੀਂ ਕਰ ਪਾ ਰਹੇ 22 ਤੋਂ ਬਾਅਦ, ਇਹ ਗੱਲ ਧਿਆਨ ਦੇਣ ਵਾਲੀ ਹੈ। ਪਾਰਲੀਮੈਂਟ 'ਚ ਵੀ ਅਸੀਂ ਵੇਖਿਆ ਕਿ ਸਾਰੇ ਕੈਂਡੀਡੇਟ ਸ਼ੁੱਧ ਓਰੀਜਨਲ ਇਹਨਾਂ ਦੇ ਨਹੀਂ ਸੀ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ Bhagwant mann ਨੇ ਹਰਮੀਤ ਸਿੰਘ ਸੰਧੂ ਨੂੰ ਕੈਂਡੀਡੇਟ ਬਣਾਇਆ, ਇਹਦਾ ਮਤਲਬ ਹੈ ਅੱਜ Bhagwant mann ਦੀ ਤਰਨ ਤਾਰਨ ਹਲਕੇ 'ਚ ਕੀ ਸਥਿਤੀ ਹੈ, ਮਤਲਬ ਗੈਰ ਸ਼ਹਿਰੀ ਖੇਤਰਾਂ 'ਚ, ਭਾਵ ਪੰਥਕ ਹਲਕਿਆਂ 'ਚ। ਹੁਣ ਜਿਹੜੇ Bhagwant mann ਜੀ 92, 93, 94 ਐਮਐਲਏ ਬਣਾ ਚੁੱਕੇ ਨੇ, 92 22 'ਚ ਜਿੱਤੇ, 22 'ਚ ਪੰਥਕ ਵੋਟ, ਸਿੱਖ ਵੋਟ ਪਈ aam aadmi party ਨੂੰ, ਕਿਉਂਕਿ ਉਦੋਂ ਅਕਾਲੀ ਦਲ ਦਾ ਵੋਟ ਪਰਸੈਂਟ ਰਹਿ ਗਿਆ 13.5%, 22 ਚ 18.5% ਸੀ, 24 ਚ ਰਹਿ ਗਿਆ 13.5%। ਤੇ ਹੁਣ ਤਰਨ ਤਾਰਨ ਦੀ ਜ਼ਿਮਨੀ ਚੋਣ ਚ ਜਿਹੜਾ ਪੰਥਕ ਵੋਟ ਪਰਸੈਂਟ ਹੈ ਉਹ ਕਿੰਨਾ ਰਹੇਗਾ, ਜਾਂ ਇਹਨੂੰ ਇੰਜ ਦੇਖੀਏ Bhagwant mann ਨੂੰ ਪੰਥਕ ਵੋਟਾਂ ਕਿੰਨੀਆਂ ਕੁ ਪੈਣਗੀਆਂ। ਤਰਨ ਤਾਰਨ ਨੂੰ ਪੰਥਕ ਹਲਕਾ ਮੰਨਿਆ ਜਾਂਦਾ ਹੈ। ਕਸ਼ਮੀਰ ਸਿੰਘ ਸੋਹਲ ਜਿੱਤੇ ਸੀ ਜਦੋਂ ਹਵਾ ਸੀ, ਇਹਦਾ ਮਤਲਬ ਹੈ ਕਸ਼ਮੀਰ ਸਿੰਘ ਸੋਹਲ ਜਦੋਂ ਜਿੱਤੇ ਉਦੋਂ ਪੰਥਕ ਵੋਟਾਂ aam aadmi party ਨੂੰ ਪਈਆਂ। ਹਰਮੀਤ ਸਿੰਘ ਸੰਧੂ ਰਹੇ 22 ਚ ਦੂਜੇ ਨੰਬਰ ਤੇ, ਉਹਨਾਂ ਨੂੰ ਵੀ ਪਈਆਂ। ਹੁਣ ਦੂਜੇ ਨੰਬਰ ਵਾਲਾ ਕੈਂਡੀਡੇਟ ਬਣ ਗਿਆ ਸੱਤਾ ਦਾ, aam aadmi party ਦਾ, ਕਸ਼ਮੀਰ ਸਿੰਘ ਸੋਹਲ ਦੁਨੀਆ ਤੋਂ ਚਲੇ ਗਏ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਦੀ ਵੋਟ ਕਾਫੀ ਵੱਡੀ ਮਾਤਰਾ 'ਚ ਪਈ ਹਰਮੀਤ ਸਿੰਘ ਸੰਧੂ ਨੂੰ। ਹੁਣ ਉਹ aam aadmi party 'ਚ ਹੈ। ਕਿ ਹੁਣ ਅਕਾਲੀ ਦਲ ਦੀ ਉਹ ਸਾਰੀ ਵੋਟ ਜਿਹੜੀ ਹਰਮੀਤ ਸਿੰਘ ਸੰਧੂ ਨੂੰ ਪਈ ਸੀ ਬਤੌਰ ਅਕਾਲੀ ਉਮੀਦਵਾਰ, ਕੀ ਉਹ ਸਾਰੀ ਦੀ ਸਾਰੀ ਵੋਟ ਹੁਣ ਹਰਮੀਤ ਸਿੰਘ ਸੰਧੂ ਨੂੰ ਪਊਗੀ? ਜੇ ਸਾਰੀ ਅਕਾਲੀ ਵੋਟ ਹਰਮੀਤ ਸਿੰਘ ਸੰਧੂ ਨੂੰ ਪਊਗੀ ਤਾਂ ਫਿਰ ਸੁਖਬੀਰ ਬਾਦਲ ਨੂੰ ਕਿੰਨੀ ਵੋਟ ਪਊਗੀ? ਸੁਖਬੀਰ ਬਾਦਲ ਦੀ ਇੱਜ਼ਤ ਨਾਲ ਆ ਕੇ ਖੜੀ ਹੋਗੀ। ਸੁਖਬੀਰ ਬਾਦਲ ਦੇ ਸਮਰਥਕ ਦਾਅਵਾ ਕਰਦੇ ਨੇ ਕਿ ਹੜ੍ਹਾਂ 'ਚ ਚੰਗਾ ਕੰਮ ਕਰਕੇ ਸੁਖਬੀਰ ਬਾਦਲ ਉੱਭਰ ਗਿਆ, ਅਕਾਲੀ ਦਲ ਸੁਖਬੀਰ ਵਾਲਾ ਤੁਰੂਗਾ, ਚੰਗਾ ਕਰੂਗਾ। ਇਹਦਾ ਮਤਲਬ ਹੈ Bhagwant mann ਦੇ ਨਾਲ ਨਾਲ Sukhbir singh ਬਾਦਲ ਦੀ ਸਿਆਸੀ ਇੱਜ਼ਤ ਦਾਅ ਤੇ ਹੈ। ਲੁਧਿਆਣੇ ਜ਼ਿਮਨੀ ਚੋਣ ਦੁਬਾਰਾ ਪ੍ਰਧਾਨ ਬਣਿਆ ਸੀ ਸੁਖਬੀਰ ਬਾਦਲ, ਕੈਂਡੀਡੇਟ ਦਿੱਤਾ, ਜ਼ਮਾਨਤ ਜ਼ਬਤ। ਜਲੰਧਰ 'ਚ ਇੱਧਰ ਉੱਧਰ ਪਹਿਲਾਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। 2024 ਚ ਅਸੀਂ ਵੇਖਿਆ 10 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹਦਾ ਮਤਲਬ ਹੈ ਜਦੋਂ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਹੜ੍ਹਾਂ 'ਚ ਚੰਗਾ ਕੰਮ ਕੀਤਾ, ਉਂਝ ਹੜ੍ਹਾਂ 'ਚ ਸਾਰੀਆਂ ਪਾਰਟੀਆਂ ਨੇ ਕੰਮ ਕੀਤਾ, ਪਰ ਜੇ ਮੰਨ ਲਿਆ ਜਾਵੇ ਕਿ ਸੁਖਬੀਰ ਨੇ ਚੰਗਾ ਕੰਮ ਕੀਤਾ, ਕੀ ਸੁਖਬੀਰ ਉਸ ਚੰਗੇ ਕੰਮ ਦੀ ਬਦੌਲਤ ਇਹ ਸੀਟ ਜਿੱਤ ਜਾਏਗਾ? ਅਗਰ ਸੁਖਬੀਰ ਜਿੱਤ ਗਿਆ, ਲੋਕਾਂ ਨੇ ਮੋਹਰ ਲਾ ਦੇਣੀ ਹੈ ਵੀ ਹਾਂ ਸੁਖਬੀਰ ਬਾਦਲ ਨੇ ਚੰਗਾ ਕੰਮ ਕੀਤਾ। ਤੇ ਜੇ ਨਾ ਜਿੱਤਿਆ, ਫਿਰ ਇਹ ਮੰਨਿਆ ਜਾਵੇ ਕਿ ਸੁਖਬੀਰ ਬਾਦਲ ਅੱਜ ਵੀ ਉੱਥੇ ਖੜਾ ਹੈ ਜਿੱਥੇ ਉਹ ਪਹਿਲਾਂ ਜ਼ਮਾਨਤਾਂ ਜ਼ਬਤ ਕਰਾ ਰਿਹਾ ਸੀ। ਹੁਣ ਕੀ ਸੁਖਬੀਰ ਬਾਦਲ ਦੇ ਕੈਂਡੀਡੇਟ ਦੀ ਬੀਬੀ ਰੰਧਾਵਾ ਦੀ ਜ਼ਮਾਨਤ ਬਚੇਗੀ? ਭਾਵੇਂ ਉਹ ਇੱਕ ਆਜ਼ਾਦ ਗਰੁੱਪ ਨੂੰ ਰਿਪਰੈਜ਼ੈਂਟ ਕਰਦੇ ਨੇ, ਪਰ ਹੁਣ ਉਹ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ। ਜਦੋਂ ਆਜ਼ਾਦ ਗਰੁੱਪ 'ਚ ਅਗਰ ਉਹ ਆਜ਼ਾਦ ਖੜਦੇ ਗੱਲ ਹੋਰ ਸੀ, ਹੁਣ ਉਹ ਸੁਖਬੀਰ ਬਾਦਲ ਦੇ ਗਰੁੱਪ ਦੇ ਕੈਂਡੀਡੇਟ ਨੇ party ਦੇ। ਇਸ ਕਰਕੇ Bhagwant mann ਦਾ ਇਹ ਦੇਖਣਾ ਹੈ ਕਿ Bhagwant mann ਜਿਹੜਾ ਹੁਣ ਸੜਕਾਂ ਦਾ ਉਦਘਾਟਨ ਕਰਕੇ ਗਿਆ, ਉਹਦੇ ਵਿੱਚ Bhagwant mann ਨੇ ਆਪ ਉਦਘਾਟਨ ਕੀਤਾ ਕਿਉਂਕਿ ਪੰਥਕ ਹਲਕਾ ਸੀ। ਕੀ aam aadmi party ਦੀ ਦਿੱਲੀ ਦੀ ਲੀਡਰਸ਼ਿਪ ਇਹ ਸਮਝ ਚੁੱਕੀ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਪੰਥਕ ਹਲਕਾ ਹੈ, ਅਸੀਂ ਦੂਰੀ ਬਣਾ ਕੇ ਰੱਖਣੀ? ਕੇਜਰੀਵਾਲ ਸਾਹਿਬ ਇਸ ਉਦਘਾਟਨ 'ਚ ਨਹੀਂ ਆਏ, ਮਨੀਸ਼ ਸਿਸੋਦੀਆ ਇਸ ਜਿਹੜੀਆਂ 19,000 ਕਿਲੋਮੀਟਰ ਸੜਕਾਂ ਦਾ ਐਲਾਨ ਕੀਤਾ ਗਿਆ ਨਹੀਂ ਆਏ, ਜਦਕਿ ਇਹ ਬਹੁਤ ਵੱਡਾ ਉਦਘਾਟਨ Bhagwant mann ਨੇ ਕੀਤਾ ਪੰਜਾਬ 'ਚ 19,000 ਕਿਲੋਮੀਟਰ ਸੜਕਾਂ, ਉਹਨਾਂ ਦਾ ਰਿਪੇਅਰ, ਨਵੀਨੀਕਰਨ, ਨਵੀਆਂ ਬਣਨੀਆਂ, ਇਹ ਛੋਟੀ ਯੋਜਨਾ ਨਹੀਂ ਹੈ। ਹੁਣ ਅਜਿਹੇ ਹਾਲਾਤਾਂ 'ਚ ਕੀ ਇਹ ਸਿਰਫ ਤੇ ਸਿਰਫ Bhagwant mann ਦੇ ਉੱਤੇ ਛੱਡ ਦਿੱਤਾ ਗਿਆ ਤਰਨਤਾਰਨ ਦੀ ਸੀਟ ਨੂੰ ਜਿਤਾਉਣਾ? ਔਰ Bhagwant mann ਨੇ ਜਿਸ ਕੌਨਫੀਡੈਂਸ ਨਾਲ ਕਿਹਾ ਕਿ ਮੰਗ ਪੱਤਰ ਹੋਏਗਾ ਹਰਮੀਤ ਸਿੰਘ ਸੰਧੂ ਦਾ, ਤੁਸੀਂ ਜਿਤਾ ਦਿਓ, ਪੈਨ ਹੋਏਗਾ ਮੇਰਾ, ਮਤਲਬ ਜੋ ਹਰਮੀਤ ਸਿੰਘ ਸੰਧੂ ਕਹਿਣਗੇ ਉਹ Bhagwant mann ਨੇ ਕਰ ਦੇਣਾ ਹੈ। ਇਹ Bhagwant mann ਨੇ ਕਹਿ ਦਿੱਤਾ। ਪਰ ਸਵਾਲ ਇਹ ਹੈ, ਸਰਕਾਰ ਵੀ ਹੈ, ਫੰਕਸ਼ਨ ਸਰਕਾਰ ਦਾ ਸੀ, ਰਸ਼ ਕਾਫੀ ਵੱਡਾ ਸੀ ਤਰਨਤਾਰਨ 'ਚ। ਜਿਸ ਤਰੀਕੇ ਨਾਲ ਹੜ੍ਹਾਂ ਤੋਂ ਬਾਅਦ ਵੀ Bhagwant mann ਦੇ ਇਸ ਪ੍ਰੋਗਰਾਮ ਦੇ ਵਿੱਚ ਰਸ਼ ਆਇਆ, ਉਹਦੇ ਨਾਲ ਹਰਮੀਤ ਸਿੰਘ ਸੰਧੂ ਵੀ ਖੁਸ਼ ਹੋਣਗੇ ਔਰ Bhagwant mann ਵੀ ਖੁਸ਼ ਹੋਊਗਾ।
ਦੁਖੀ ਹੋਣਗੇ ਆਪ ਵਾਲੇ, ਕਾਂਗਰਸ ਵਾਲੇ, ਪੁਨਰ ਸੁਰਜੀਤ ਵਾਲੇ, ਬੀਜੇਪੀ ਵਾਲੇ ਔਰ ਕਾਂਗਰਸ ਵਾਲੇ, ਕਿ ਹੜ੍ਹਾਂ ਤੋਂ ਬਾਅਦ, ਲੈਂਡ ਪੂਲਿੰਗ ਯੋਜਨਾ ਵਾਪਸ ਲੈਣ ਤੋਂ ਬਾਅਦ ਵੀ Bhagwant mann ਦੀ ਪ੍ਰੋਗਰਾਮ 'ਚ ਐਡਾ ਵੱਡਾ ਇਕੱਠ, ਇਹਦਾ ਮਤਲਬ ਹੈ ਟੈਸਟ Bhagwant mann. ਸੋ ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਕੀ ਦਿੱਲੀ ਦੀ aam aadmi party ਔਰ ਪੂਰਾ ਸੰਗਠਨ ਆਮ ਆਦਮੀ ਦਾ ਸਿਰਫ ਤੇ ਸਿਰਫ Bhagwant mann ਨੂੰ ਅੱਗੇ ਕਰਕੇ ਲੜਨਗੇ, ਜਾਂ ਦਿੱਲੀ ਦੇ ਲੀਡਰ ਉਸੇ ਤਰ੍ਹਾਂ ਪ੍ਰਚਾਰ ਕਰਨਗੇ ਜਿਵੇਂ ਲੁਧਿਆਣੇ 'ਚ ਕੀਤਾ? ਕੀ aam aadmi party ਵੀ ਇਹਨੂੰ ਇੱਕ ਪਰਖ ਦੇ ਤੌਰ ਤੇ ਦੇਖ ਰਹੀ ਹੈ ਕਿ ਇਕੱਲੇ Bhagwant mann ਦੇ ਸਿਰ ਤੇ ਅਸੀਂ ਪੰਥਕ ਸੀਟ ਛੱਡ ਦਈਏ, ਵੀ ਜੇ ਅਸੀਂ ਦਿੱਲੀ ਵਾਲੇ ਵਿੱਚ ਆ ਗਏ ਤਾਂ ਕਿਤੇ ਨਤੀਜਾ ਨੈਗੇਟਿਵ ਨਾ ਹੋਵੇ? ਕੀ Bhagwant mann ਨਤੀਜਾ ਪੋਜ਼ਿਟਿਵ ਕਰ ਦੇਣਗੇ? ਇਹਦਾ ਮਤਲਬ ਹੈ Bhagwant mann ਨੇ ਜਿਹੜੀਆਂ ਗੱਲਾਂ ਵੀ ਕੀਤੀਆਂ ਨੇ, 55,000 ਨੌਕਰੀਆਂ ਦੀਆਂ ਗੱਲਾਂ ਕੀਤੀਆਂ ਨੇ, ਮੁਹੱਲਾ ਕਲੀਨਿਕਾਂ ਦੀਆਂ ਗੱਲਾਂ ਕੀਤੀਆਂ ਨੇ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਹੈ, ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ, ਬਿਕਰਮ ਮਜੀਠੀਏ ਤੇ ਤੰਜ ਕਸੇ ਨੇ, ਸੁਖਬੀਰ ਬਾਦਲ ਤੇ ਤੰਜ ਕਸੇ ਨੇ। ਇਹਦਾ ਮਤਲਬ ਕੀ ਇਹ ਮੰਨਿਆ ਜਾਵੇ ਕਿ ਜੇ Bhagwant mann ਜਿੱਤ ਗਿਆ ਤਾਂ ਫਿਰ 27 ਚ Bhagwant mann ਦੇ ਚਿਹਰੇ ਤੇ ਹੀ ਸਾਰਾ ਕੁਝ ਕਰੇਗੀ aam aadmi party? ਇਹ Bhagwant mann ਦਾ ਵੀ ਟੈਸਟ ਹੈ, ਅਗਰ ਇਹ ਟੈਸਟ ਸੁਖਬੀਰ ਬਾਦਲ ਦਾ ਤਾਂ, ਕਿਉਂਕਿ ਸੁਖਬੀਰ ਬਾਦਲ ਅਗਰ ਜਿਤਾ ਗਿਆ ਜਾਂ ਜ਼ਮਾਨਤ ਬਚਾ ਗਿਆ ਤਾਂ ਉਸ ਹਿਸਾਬ ਦੇ ਨਾਲ ਅਕਾਲੀ ਦਲ ਦੀ ਪਰਫਾਰਮੈਂਸ ਔਰ ਸੁਖਬੀਰ ਬਾਦਲ ਦੀ ਸਥਿਤੀ ਨੂੰ ਤੋਲਿਆ ਜਾਏਗਾ। ਅਗਰ ਸੁਖਬੀਰ ਬਾਦਲ ਦਾ ਕੈਂਡੀਡੇਟ ਹੜ੍ਹਾਂ 'ਚ ਕੰਮ ਕਰਨ ਤੋਂ ਬਾਅਦ ਵੀ ਸੁਖਬੀਰ ਬਾਦਲ ਦੇ ਅਗਰ ਜ਼ਮਾਨਤ ਗਵਾ ਗਿਆ ਤਾਂ ਇਹਦਾ ਮਤਲਬ ਹੈ ਕਿ ਸੁਖਬੀਰ ਬਾਦਲ ਦੀ party ਦਾ ਭਵਿੱਖ 27 ਤੋਂ ਪਹਿਲਾਂ ਕੋਈ ਬਹੁਤਾ ਚੰਗਾ ਨਹੀਂ ਹੈ। ਅਗਰ ਸੁਖਬੀਰ ਬਾਦਲ ਜ਼ਮਾਨਤ ਬਚਾ ਗਿਆ ਆਪਣੇ ਕੈਂਡੀਡੇਟ ਦੀ, ਫਿਰ ਇਹ ਮੰਨਿਆ ਜਾਊਗਾ ਕਿ ਪੰਥਕ ਹਲਕਿਆਂ 'ਚ ਸੁਖਬੀਰ ਬਾਦਲ ਦੀ party ਕੋਲੇ ਸੰਭਾਵਨਾ ਹੈ, ਹੋਰ ਮਿਹਨਤ ਕਰੇ ਸੁਖਬੀਰ ਬਾਦਲ। ਤੇ ਅਗਰ ਜ਼ਮਾਨਤ ਵੀ ਨਾ ਬਚੀ ਫਿਰ ਤਾਂ ਸਥਿਤੀ ਸਾਡੇ ਸਾਹਮਣੇ ਹੈ। ਔਰ ਜੇ ਕਿਤੇ ਸੁਖਬੀਰ ਬਾਦਲ ਦਾ ਕੈਂਡੀਡੇਟ ਮੁਕਾਬਲੇ 'ਚ ਆ ਗਿਆ, ਤਿਕੋਣੇ ਜਾਂ ਚਾਰ ਕੋਣੇ ਮੁਕਾਬਲੇ 'ਚ ਆ ਗਿਆ, 19-21 ਦੇ ਫਰਕ ਤੇ ਰਹਿ ਗਿਆ, ਤੇ ਫਿਰ Sukhbir singh ਬਾਦਲ ਦੇ ਲਈ ਤਾੜੀਆਂ ਵਜਾਉਣੀਆਂ ਬਣਦੀਆਂ ਨੇ। ਪਰ ਇਹਦਾ ਫੈਸਲਾ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਕਰਾਂਗੇ। ਪਰ ਸੁਖਬੀਰ ਬਾਦਲ ਦੀ ਜਿੱਤ ਹਾਰ, ਸੁਖਬੀਰ ਬਾਦਲ ਦੀ ਨਿੱਜੀ ਸਥਿਤੀ ਕੀ ਹੈ 27 ਤੋਂ ਪਹਿਲਾਂ ਉਹਦੇ ਨਾਲ ਜਾ ਕੇ ਜੁੜਨੀ ਹੈ। ਸੋ Bhagwant mann ਔਰ ਸੁਖਬੀਰ ਬਾਦਲ ਅਗਰ ਚੰਗੀ ਸਥਿਤੀ 'ਚ ਰਹੇ ਤੇ 27 ਤੋਂ ਪਹਿਲਾਂ ਇਹਨਾਂ ਦੀ ਚਰਚਾ, ਅਗਰ ਹਾਰ ਗਏ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਵੀ ਜਿਹੜੀ ਪੋਲੀਟੀਕਲ ਇਮੇਜ ਹੈ ਹੁਣ ਉਹ ਨਵੇਂ ਸਿਰੇ ਤੋਂ ਪਰਖੀ ਜਾਏਗੀ। ਹੁਣ ਉਹ ਐਮਪੀ ਹੈ, ਭਾਵੇਂ ਉਹਨੂੰ ਨਿਕਲਣ ਨਹੀਂ ਦਿੱਤਾ, ਪਰ ਜਿਹੜੀ ਉਹਦੀ ਜਿੱਤ ਸੀ ਅੰਮ੍ਰਿਤਪਾਲ ਸਿੰਘ ਦੀ, ਕੀ ਲੋਕ ਉਹਦੇ ਨਾਲ ਸਿਧਾਂਤਕ ਤੌਰ ਤੇ ਜੁੜੇ, ਨੈਤਿਕਤਾ ਦੇ ਆਧਾਰ ਤੇ ਜੁੜੇ, ਜਾਂ ਉਹ ਇੱਕ ਸਿਰਫ ਹਵਾ ਸੀ? ਜਿਹੋ ਜਿਹੀ ਹਵਾ 92 ਚ ਚੱਲੀ aam aadmi party ਲਈ, ਕਿਉਂਕਿ ਕਾਂਗਰਸ ਤੋਂ ਵੀ ਲੋਕ ਦੁਖੀ, ਅਕਾਲੀ ਭਾਜਪਾ ਤੋਂ ਵੀ ਲੋਕ ਦੁਖੀ ਤੇ ਲੋਕਾਂ ਨੂੰ ਲੱਗਿਆ ਕਿ ਸਾਡੇ ਕੋਲੇ ਸਿਰਫ ਰਸਤਾ aam aadmi party ਦਾ, ਅਸੀਂ ਵੋਟਾਂ ਪਾ ਦਈਏ। ਸੋ ਅੰਮ੍ਰਿਤਪਾਲ ਜਦੋਂ ਖਡੂਰ ਸਾਹਿਬ ਤੋਂ ਜਿੱਤਿਆ ਤੇ ਉਦੋਂ Bhagwant mann ਦੀ ਸਰਕਾਰ ਨੇ ਅੰਮ੍ਰਿਤਪਾਲ ਅੰਦਰ ਦਿੱਤਾ ਸੀ, NSA ਲਾਇਆ, ਬੀਜੇਪੀ ਨੇ ਵੀ ਸਾਰਾ ਕੁਝ ਨਾਲ ਕੀਤਾ। ਤੇ ਕੀ ਉਦੋਂ ਸੱਚਮੁੱਚ ਲੋਕਾਂ ਨੇ ਇਸ ਕਰਕੇ ਅੰਮ੍ਰਿਤਪਾਲ ਦੇ ਹੱਕ 'ਚ ਉਹ ਖੜੇ ਕਿ ਅੰਮ੍ਰਿਤਪਾਲ ਦੇ ਉੱਤੇ ਜੋ ਕੁਝ ਕੀਤਾ ਗਿਆ ਉਹ ਨਹੀਂ ਕਰਨਾ ਚਾਹੀਦਾ ਸੀ? ਕੀ ਸਿਰਫ ਇਹ ਸਮਰਥਨ ਸੀ ਜਾਂ ਅੰਮ੍ਰਿਤਪਾਲ ਦੀ ਜਿਹੜੀ ਸੋਚ ਹੈ, ਉਹਦੇ ਸਿਧਾਂਤ ਹੈ, ਉਹਦੇ ਅਭਿਆਨ ਸੀ, ਉਹਦਾ ਦਿਲਾਂ ਦੀ ਛਾਪ ਵਾਲਾ ਸਮਰਥਨ ਸੀ? ਉਹ ਹੁਣ ਪਤਾ ਲੱਗੂਗਾ ਜਦੋਂ ਅੱਜ ਉਸ ਤਰ੍ਹਾਂ ਦੀ ਲਹਿਰ ਨਹੀਂ ਹੈ ਅੰਮ੍ਰਿਤਪਾਲ ਦੇ ਹੱਕ 'ਚ। ਹਾਲਾਂਕਿ ਪੰਜਾਬ 'ਚ ਪੰਥਕ ਲਹਿਰ ਹੈ, ਉਹ ਭਾਵੇਂ ਪੁਨਰ ਸੁਰਜੀਤ ਵਾਲੇ, ਭਾਵੇਂ 5 membri kmeti ਦੀ ਕਹਿ ਲਓ, ਭਾਵੇਂ ਕਿਸੇ ਹੱਦ ਤੱਕ ਅੰਮ੍ਰਿਤਪਾਲ ਦੀ ਵੀ ਕਹਿ ਲਓ, ਪਰ ਉਹ ਪੰਥਕ ਲਹਿਰ ਕਿਸ ਪਾਸੇ ਭੁਗਤਣੀ ਹੈ ਵੋਟਾਂ ਦੇ ਰੂਪ 'ਚ, ਉਹ ਹਜੇ ਵੀ ਤੈਅ ਹੋਣਾ ਬਾਕੀ ਹੈ। ਪੁਨਰ ਸੁਰਜੀਤ ਚੰਗੀ ਸਥਿਤੀ 'ਚ ਹੈ, ਪਰ ਪੁਨਰ ਸੁਰਜੀਤ 'ਚ ਵੀ ਹਜੇ ਬਹੁਤ ਕੁਝ ਹੋਣ ਵਾਲਾ ਬਾਕੀ ਹੈ। ਪੁਨਰ ਸੁਰਜੀਤ ਬੂਟਾ ਲੱਗ ਗਿਆ, ਗਮਲਾ ਚੰਗਾ, ਪਾਣੀ ਪੈ ਗਿਆ, ਪਰ ਇਹਦਾ ਵਿਕਾਸ ਕਿਵੇਂ ਹੁੰਦਾ ਹੈ? ਔਰ ਪੁਨਰ ਸੁਰਜੀਤ ਅਕਾਲੀ ਦਲ ਦਾ ਵਿਕਾਸ ਹੋਣਾ ਹੈ 2 ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ ਦੇ ਨਾਲ। ਜਿਹੜਾ 2 ਦਸੰਬਰ ਦਾ ਹੁਕਮਨਾਮਾ ਸਾਹਿਬ ਸੀ, ਅਗਰ ਇਨ ਬਿਨ ਉਹਦੇ ਤੇ ਪੁਨਰ ਸੁਰਜੀਤ ਅਕਾਲੀ ਦਲ ਚੱਲਿਆ ਤੇ ਗੱਲ ਬਣ ਜੂ, ਨਹੀਂ ਤਾਂ ਚੁਣੌਤੀਆਂ ਤੇ ਚੈਲੰਜ ਬਰਕਰਾਰ ਰਹਿਣਗੇ, ਕਿਉਂਕਿ ਲੋਕ ਸ਼੍ਰੀ Akal takhat sahib ਨੂੰ ਸਮਰਪਿਤ ਨੇ, ਜਿਹਦੇ ਕਰਕੇ 5 membri kmeti ਦੀਆਂ ਉਹਨਾਂ ਨੇ ਭਰਤੀਆਂ ਤੇ ਪਰਚੀ ਦਾ ਹਿੱਸਾ ਬਣੇ। ਹੁਣ ਅੰਮ੍ਰਿਤਪਾਲ ਨੂੰ ਜਿਹੜੀ ਵੋਟ ਪਏਗੀ, ਕੀ ਅੰਮ੍ਰਿਤਪਾਲ ਦਾ ਕੈਂਡੀਡੇਟ ਜਿੱਤਦਾ ਜਾਂ ਨਹੀਂ ਜਿੱਤਦਾ? ਉਸ ਤੋਂ ਪਹਿਲਾਂ ਕੀ ਅੰਮ੍ਰਿਤਪਾਲ ਦੀ ਧਿਰ ਕੋਈ ਕੈਂਡੀਡੇਟ ਖੜਾ ਕਰਦੀ ਹੈ ਜਾਂ ਨਹੀਂ? ਕਿਉਂਕਿ ਗੱਲਾਂ ਇਹ ਨੇ ਕਿ ਸੰਦੀਪ ਸਿੰਘ ਸਨੀ ਆਜ਼ਾਦ ਵੀ ਖੜ ਸਕਦਾ ਹੈ, ਉਹਦੇ ਪਰਿਵਾਰ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ ਆਪਣੇ ਵਾਰਸ ਪੰਜਾਬ ਦੇ ਅਕਾਲੀ ਦਲ ਦੀਆਂ ਵੀ ਔਰ ਪੁਨਰ ਸੁਰਜੀਤ ਵਾਲਿਆਂ ਦੀ ਵੀ। ਅਗਰ ਸੰਦੀਪ ਸਿੰਘ ਸਨੀ ਆਜ਼ਾਦ ਕੈਂਡੀਡੇਟ ਖੜ ਜਾਂਦਾ ਹੈ, ਕੀ ਪੁਨਰ ਸੁਰਜੀਤ ਔਰ ਅੰਮ੍ਰਿਤਪਾਲ ਸਿੰਘ ਸਮਰਥਨ ਕਰਦੇ ਨੇ? ਅੰਮ੍ਰਿਤਪਾਲ ਦੀ ਧਿਰ ਨੇ ਸਮਰਥਨ ਦਾ ਫੈਸਲਾ ਕੀਤਾ। ਪੁਨਰ ਸੁਰਜੀਤ ਵਾਲਿਆਂ ਨੇ 7 membri kmeti ਬਣਾਈ ਹੈ। ਉਹ 7 membri kmeti ਦਾ ਫੈਸਲਾ ਜੋ ਆਊਗਾ, ਪੁਨਰ ਸੁਰਜੀਤ ਅਕਾਲੀ ਦਲ ਦਾ ਫੈਸਲਾ ਉਸ 5-7 membri kmeti ਦੇ ਨਾਲ ਹੋਣਾ। ਸੋ ਇੱਥੇ ਉਸ 7 membri kmeti ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ, ਉਹਦੇ ਮੈਂਬਰ ਕੌਣ-ਕੌਣ ਨੇ, ਕਿਉਂਕਿ ਹਜੇ ਤੱਕ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣੇ ਦਮ ਤੇ ਚੋਣ ਲੜਨ ਦਾ ਫੈਸਲਾ ਨਹੀਂ ਕੀਤਾ। ਸੋ 7 ਮੈਂਬਰ ਨੇ: jathedar ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ ਜੀ, jathedar ਸੁੱਚਾ ਸਿੰਘ ਛੋਟੇਪੁਰ, jathedar ਇਕਬਾਲ ਸਿੰਘ ਚੂੰਦਾ, ਸਰਦਾਰ ਸ਼ਮਿੰਦਰ ਸਿੰਘ ਦੋਬਲੀਆ, ਸਰਦਾਰ ਦਲਜੀਤ ਸਿੰਘ ਗਿੱਲ ਅਮਰਕੋਟ, ਸਰਦਾਰ ਰਣਜੀਤ ਸਿੰਘ ਛੱਜਲਵੰਡੀ।
ਇਹ 7 ਬੰਦਿਆਂ ਤੇ ਆਧਾਰਿਤ ਕਮੇਟੀ ਬਣਾਈ ਗਈ ਹੈ। ਇਹ ਕਮੇਟੀ ਰਿਪੋਰਟ ਦਊਗੀ 5 ਦਿਨਾਂ 'ਚ। ਚੋਣ ਲੜਨੀ ਚਾਹੀਦੀ, ਨਹੀਂ ਲੜਨੀ ਚਾਹੀਦੀ, ਕਿਹੜਾ ਕੈਂਡੀਡੇਟ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਹਨੂੰ ਸਮਰਥਨ ਦੇਣਾ। ਮਤਲਬ ਅੰਮ੍ਰਿਤਪਾਲ ਸਿੰਘ ਦੀ ਧਿਰ ਵਾਰਸ ਪੰਜਾਬ ਦੇ ਆਪ ਚੋਣ ਲੜਨਗੇ ਜਾਂ ਸੰਦੀਪ ਸਨੀ ਅਗਰ ਲੜਦਾ ਤੇ ਉਹਨੂੰ ਸਮਰਥਨ, ਕੀ ਸੰਦੀਪ ਸਨੀ ਆਜ਼ਾਦ ਹੀ ਲੜਦਾ? ਇਸੇ ਤਰ੍ਹਾਂ ਪੁਨਰ ਸੁਰਜੀਤ ਅਕਾਲੀ ਦਲ। ਔਰ ਅਗਰ ਸੰਦੀਪ ਸਿੰਘ ਸਨੀ ਆਜ਼ਾਦ ਲੜਦਾ ਹੈ, ਵਾਰਸ ਪੰਜਾਬ ਦੇ ਔਰ ਪੁਨਰ ਸੁਰਜੀਤ ਅਕਾਲੀ ਦਲ ਸੰਦੀਪ ਸਿੰਘ ਸਨੀ ਦਾ ਸਮਰਥਨ ਕਰਦੇ ਨੇ, ਫਿਰ ਵੀ ਇਹ ਤੈਅ ਹੋਊਗਾ ਅਗਰ ਸੰਦੀਪ ਸਿੰਘ ਸਨੀ ਦੀ ਜਿੱਤ ਹਾਰ ਹੁੰਦੀ ਹੈ, ਉਹਦੇ ਚ ਵਾਰਸ ਪੰਜਾਬ ਦੇ ਔਰ ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ ਦੋਨਾਂ ਦੀ ਤਾਕਤ ਨਾਲ ਤੋਲੀ ਜਾਣੀ ਹੈ ਕਿ ਪੰਥਕ ਧਿਰਾਂ ਜਾਂ ਸਾਰਾ ਸਮੁੱਚਾ ਹਲਕਾ ਕਿੰਨਾਂ ਮੁੱਦਿਆਂ ਤੇ ਅੱਗੇ ਵੱਧਦਾ ਹੈ। ਸੋ ਅੰਮ੍ਰਿਤਪਾਲ ਸਿੰਘ ਦਾ ਵੀ ਟੈਸਟ ਹੈ, ਪੁਨਰ ਸੁਰਜੀਤ ਅਕਾਲੀ ਦਲ ਦਾ ਵੀ ਟੈਸਟ ਹੈ। ਸੰਦੀਪ ਸਿੰਘ ਅਗਰ ਆਜ਼ਾਦ ਖੜਦਾ ਹੈ ਤੇ ਫਿਰ ਇਹਨਾਂ ਦੋਨਾਂ ਧਿਰਾਂ ਦੀ ਜਿਹੜੀ ਭੂਮਿਕਾ ਹੈ ਸਮਰਥਨ ਦੇ ਰੂਪ 'ਚ, ਉਹ ਮਹੱਤਵਪੂਰਨ ਹੋਏਗੀ। ਅਗਰ ਦੋਨੇ ਧਿਰਾਂ ਆਪਣਾ ਆਪਣਾ ਕੈਂਡੀਡੇਟ ਖੜਾ ਕਰਦੀਆਂ ਨੇ ਤੇ ਫਿਰ ਵੀ ਇਹਨਾਂ ਦੀ ਸਥਿਤੀ ਇਹਨਾਂ ਨੂੰ ਪੈਣ ਵਾਲੀਆਂ ਵੋਟਾਂ ਦੇ ਹਿਸਾਬ ਨਾਲ ਦੇਖੀ ਜਾਏਗੀ ਕਿ ਕੀ ਅਗਰ ਵੱਖ-ਵੱਖ ਧਿਰਾਂ ਅਕਾਲੀ ਦਲ ਦੀਆਂ ਅਲੱਗ ਹੁੰਦੀਆਂ ਨੇ, ਇੱਕ ਪਾਸੇ ਸੁਖਬੀਰ, ਇੱਕ ਪਾਸੇ ਪੁਨਰ ਸੁਰਜੀਤ ਅਕਾਲੀ ਦਲ, ਵਾਰਸ ਪੰਜਾਬ ਦੇ ਇੱਕ ਪਾਸੇ, ਤੇ ਕੀ ਵੋਟ ਇਹਨਾਂ 'ਚ ਵੰਡੀ ਜਾਊਗੀ ਜਾਂ ਇਹਨਾਂ 'ਚੋਂ ਕੋਈ ਇੱਕ ਧਿਰ ਅੱਗੇ ਵਧੂਗੀ। ਸੋ ਪੰਥਕ ਧਿਰਾਂ ਦਾ ਵੀ ਟੈਸਟ ਹੈ। ਅਗਰ ਇਹ ਇਕੱਠੀਆਂ ਹੁੰਦੀਆਂ ਨੇ ਸੰਦੀਪ ਸਨੀ ਦੇ ਸਮਰਥਨ 'ਚ ਪੁਨਰ ਸੁਰਜੀਤ ਔਰ ਵਾਰਸ ਪੰਜਾਬ ਦੇ, ਫਿਰ ਵੀ ਦੇਖਿਆ ਜਾਊਗਾ ਕਿ ਉੱਥੋਂ ਦੀ ਪੰਥਕ ਸੋਚ ਹਲਕੇ 'ਚ ਸੁਖਬੀਰ ਨਾਲ ਖੜੀ ਹੈ ਜਾਂ ਇਹਨਾਂ ਦੋਨਾਂ ਧਿਰਾਂ ਦੇ ਨਾਲ ਖੜੀ ਹੈ। ਸੋ ਇਹ ਕਈ ਸ਼ਖਸੀਅਤਾਂ ਦਾ ਕਿਰਦਾਰ ਦਾ ਟੈਸਟ ਹੈ। ਬੀਜੇਪੀ ਨੇ ਆਪਣਾ ਕੈਂਡੀਡੇਟ ਉੱਥੋਂ ਦਿੱਤਾ ਹੈ ਹਰਜੀਤ ਸਿੰਘ ਸੰਧੂ। ਸੋ ਬੀਜੇਪੀ ਪੰਥਕ ਹਲਕੇ 'ਚ ਕਿੱਥੇ ਖੜਦੀ ਹੈ? ਸ਼ਰਧਾਲੂਆਂ ਨੂੰ ਮਨਜ਼ੂਰੀ ਦਿੱਤੀ ਸ਼੍ਰੀ ਨਨਕਾਣਾ ਸਾਹਿਬ ਜਾਣ ਦੇ ਲਈ, ਲੋਕਾਂ ਨੇ ਸਵਾਗਤ ਕੀਤਾ। ਹੜ੍ਹਾਂ ਦੇ ਲਈ ਕਿੱਟਾਂ ਬਣਾ ਰੱਖੀਆਂ, ਬੀਜੇਪੀ ਵਾਲੇ ਲਗਾਤਾਰ ਕਿੱਟਾਂ ਵੰਡ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਬੀਜੇਪੀ ਨੇ ਜੋ ਕੁਝ ਕੀਤਾ ਹੈ ਹੜ੍ਹਾਂ ਦੇ ਦੌਰਾਨ ਬਤੌਰ ਕੇਂਦਰ ਸਰਕਾਰ ਜਾਂ ਪੰਜਾਬ ਦੀ ਲੀਡਰਸ਼ਿਪ, ਇਹਦੇ ਤੇ ਨਿਰਭਰ ਕਰੂਗਾ ਬੀਜੇਪੀ ਦੀਆਂ ਨੀਤੀਆਂ ਦਾ ਕਿੰਨਾ ਕੁ ਇੰਪੈਕਟ ਪੰਥਕ ਹਲਕਿਆਂ 'ਚ ਹੈ, ਜਾਂ ਬੀਜੇਪੀ ਸਿਰਫ ਉਦੋਂ ਹੀ ਤਕੜੀ ਹੈ ਜਦੋਂ ਕੋਈ ਅਕਾਲੀ ਧਿਰ ਉਹਦੇ ਨਾਲ ਹੈ। ਇਹ ਟੈਸਟ ਬੀਜੇਪੀ ਲਈ ਹੈ। ਔਰ ਕਾਂਗਰਸ ਲਈ, ਜਿਵੇਂ ਮੈਂ ਪਹਿਲਾਂ ਕਿਹਾ, ਕਾਂਗਰਸ ਦੇ ਕੈਂਡੀਡੇਟ ਆ ਗਏ ਨੇ ਕਰਨਵੀਰ ਸਿੰਘ ਬੁਰਜ, ਕਾਂਗਰਸ ਦੇ ਉੱਥੋਂ ਦੇ ਸੀਨੀਅਰ ਲੀਡਰ ਨੇ। ਅਗਲੇ ਦਿਨਾਂ 'ਚ ਇਹ ਤੈਅ ਹੋਊਗਾ। ਪ੍ਰਤਾਪ ਬਾਜਵਾ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਪ੍ਰਤਾਪ ਬਾਜਵਾ ਕਹਿੰਦੇ ਬਹੁਤ ਚੰਗੀ ਗੱਲ ਹੈ, ਸੋ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ। ਚਰਨਜੀਤ ਚੰਨੀ ਨੇ, ਰਾਜਾ ਵੜਿੰਗ ਨੇ, ਲਗਭਗ ਸਾਰਿਆਂ ਨੇ ਮੁਬਾਰਕਬਾਦ ਪੇਸ਼ ਕੀਤੀ ਹੈ ਕਾਂਗਰਸ ਦੇ ਕੈਂਡੀਡੇਟ ਤੇ। ਪਰ ਸਵਾਲ ਇਹ ਹੈ ਕਿ ਕਾਂਗਰਸ ਉੱਥੇ ਇਕੱਠੀ ਹੋ ਕੇ ਲੜੂ ਜਾਂ ਕਾਂਗਰਸ 'ਚ ਹਜੇ ਵੀ ਉੱਥੇ ਆਉਂਦੇ ਦਿਨਾਂ 'ਚ ਗੁੱਟਬੰਦੀ ਦੇਖਣੀ ਪਊਗੀ, ਕਿਉਂਕਿ ਕਈ ਧੜਿਆਂ 'ਚੋਂ ਕੈਂਡੀਡੇਟ ਦਾਅਵਾ ਕਰ ਰਹੇ ਸੀ ਟਿਕਟਾਂ ਦਾ। ਕਾਂਗਰਸ ਸਾਨੂੰ ਸਾਰਿਆਂ ਨੂੰ ਪਤਾ ਹੈ, ਕਈ ਧੜੇ ਹੁੰਦੇ ਆ, ਕਈ ਲੁਕਵੇਂ ਆ, ਕਈ ਸਰਗਰਮ ਨੇ। ਹੁਣ ਕਾਂਗਰਸ ਦੀ ਭੂਮਿਕਾ, ਕਿੰਨੀਆਂ ਵੋਟਾਂ ਕਾਂਗਰਸ ਨੂੰ ਪੈਂਦੀਆਂ? 27 ਤੋਂ ਪਹਿਲਾਂ ਕਾਂਗਰਸ ਇਹਦੇ ਨਾਲ ਆਪਣਾ ਹਿਸਾਬ ਕਿਤਾਬ ਜੋੜੇ ਕਿ ਪੰਜਾਬ ਦੇ ਪੰਥਕ ਔਰ ਸਿੱਖ ਬਹੁ ਗਿਣਤੀ ਵਾਲੇ ਹਲਕਿਆਂ 'ਚ ਕਾਂਗਰਸ ਅੱਜ ਕਿੱਥੇ ਖੜੀ ਹੈ। 7 ਸੀਟਾਂ ਜਿੱਤੀਆਂ ਸੀ ਪਾਰਲੀਮੈਂਟ 'ਚ, 26.30 ਵੋਟ ਪਰਸੈਂਟ। Aam Aadmi party ਦਾ ਸੀ 26.02%। 0.28% ਦਾ ਵਾਧਾ ਸੀ ਕਾਂਗਰਸ ਦਾ, 0.28% ਇੱਕ ਚੋਂ, ਮਤਲਬ ਪੌਣਾ ਕੁ ਪਰਸੈਂਟ ਵੋਟਾਂ ਆਪ ਨਾਲੋਂ ਵੱਧ ਸੀ। ਇਹਦਾ ਫਰਕ ਕਿੰਨਾ ਪਿਆ? ਆਪ ਨੂੰ ਸਿਰਫ ਮਿਲੀਆਂ 3 ਲੋਕ ਸਭਾ ਔਰ ਕਾਂਗਰਸ ਨੂੰ 7। ਹੁਣ ਕਾਂਗਰਸ ਵੋਟ ਪਰਸੈਂਟੇਜ ਕਿੱਥੇ ਖੜਦਾ ਹੈ? ਕੀ ਕਾਂਗਰਸ ਇਸ ਹਲਕੇ 'ਚ 26% ਤੋਂ ਵੱਧ ਵੋਟ ਪਰਸੈਂਟੇਜ ਲੈ ਜੂ? ਅਗਰ ਕਾਂਗਰਸ 26% ਤੋਂ ਵੱਧ ਵੋਟ ਪਰਸੈਂਟੇਜ ਲੈ ਜੂ, ਮੈਨੂੰ ਲੱਗਦਾ ਹੈ ਇਹ ਜਿਹੜੀ ਪੰਜ ਕੋਣੀ ਮੁਕਾਬਲਾ ਤਾਂ ਆਪਾਂ ਕਹਿ ਹੀ ਸਕਦੇ ਹਾਂ ਨਾ, ਆਪ ਹੈ, ਕਾਂਗਰਸ ਹੈ, ਸੁਖਬੀਰ ਬਾਦਲ ਹੈ ਔਰ ਕਾਂਗਰਸ ਹੈ ਔਰ ਬਾਕੀ ਪੰਥਕ ਧਿਰਾਂ, ਉਹ 'ਚ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਹੈ, ਵਾਰਿਸ ਪੰਜਾਬ ਦੇ ਹੈ ਜਾਂ ਸੰਦੀਪ ਸੰਨੀ ਹੈ, ਇਹਦਾ ਮਤਲਬ ਪੰਜ ਲੋਕ ਨੇ। 100 ਦੇ ਵਿੱਚੋਂ ਅਗਰ ਕੋਈ ਵੀ ਧਿਰ 26% ਵੋਟਾਂ ਲੈ ਗਈ, 26 ਤੋਂ 30% ਵੋਟ ਵਾਲਾ ਜੇਤੂ ਹੋ ਸਕਦਾ ਹੈ। ਬਾਕੀ ਅਗਰ ਕਿਸੇ ਇੱਕ ਦੇ ਪਾਸੇ ਹਨੇਰੀ ਚੱਲੀ, ਅਗਰ Bhagwant mann ਦੇ ਪਾਸੇ ਹਨੇਰੀ ਚੱਲ ਗਈ, ਤੇ ਉਹ 27 ਤੋਂ ਪਹਿਲਾਂ ਵੱਡਾ ਉਲਟਫੇਰ ਹੈ ਕਿ ਹਜੇ ਵੀ ਮੁਫਤ ਬਿਜਲੀ ਔਰ ਬਾਕੀ ਜਿਹੜੇ Bhagwant mann ਦੇ ਕੰਮ ਹੈ, ਲੋਕ ਉਹਨਾਂ ਨਾਲ ਖੜੇ ਹੈ। ਤੇ ਜੇ ਪੰਥਕ ਧਿਰਾਂ ਜਿੱਤਦੀਆਂ, ਇਹਦਾ ਮਤਲਬ ਹੈ ਕਿ ਲੋਕ ਮਨ ਬਣਾ ਚੁੱਕੇ ਨੇ ਕਿ ਅਸੀਂ 27 ਚ ਵੀ ਸਿੱਖਾਂ ਦੀ ਸਰਕਾਰ ਬਣਾਉਣੀ ਹੈ। ਤੇ ਜੇ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਤੀਆਂ, ਕਾਂਗਰਸ ਜਿਤਾਤੀ, ਫਿਰ ਇਹ ਤੈਅ ਹੈ ਕਿ ਲੋਕ ਇਹ ਮੰਨਦੇ ਨੇ ਕਿ ਅਸੀਂ ਕਾਂਗਰਸ ਦੇ ਨਾਲ ਅੱਗੇ ਵਧਣਾ ਹੈ। ਫਿਰ ਇਹਦਾ ਮਤਲਬ ਇਹ ਵੀ ਹੋਊਗਾ ਵੀ ਫਿਰ ਪੰਥਕ ਵੋਟ ਵੰਡੀ ਗਈ ਬਹੁਤ ਜ਼ਿਆਦਾ। ਸੋ ਬਹੁਤ ਹੀ ਵੱਖਰੀ ਵੱਖਰੀ ਤਰ੍ਹਾਂ ਦੀਆਂ ਤਰੰਗਾਂ, ਪੋਲੀਟੀਕਲ ਤਰੰਗਾਂ ਨਿਕਲਣਗੀਆਂ ਕਿ ਅਸਲ 'ਚ ਕਿਹੜੀ ਸੋਚ ਅੱਜ ਹਾਵੀ ਹੈ ਲੋਕਾਂ ਤੇ 27 ਤੋਂ ਪਹਿਲਾਂ, ਇਹਦਾ ਫੈਸਲਾ ਹੋਣਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇੱਕ ਬਹੁਤ ਹੀ ਖਾਸ ਮੁੱਦੇ ਦੇ ਉੱਪਰ, ਪੰਜਾਬ ਦੇ ਸਿਆਸੀ ਸਮੀਕਰਨ ਦੇ ਉੱਪਰ ਤੁਸੀਂ ਜੋ ਹੈ ਆਪਣਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਸੋ ਜਿਨ੍ਹਾਂ ਦਰਸ਼ਕਾਂ ਨੇ ਹੁਣ ਤੱਕ ਵੀ ਚੈਨਲ ਪੰਜਾਬ ਬੈਲਟ, ਜਿਹੜਾ ਚੈਨਲ ਸਾਡਾ, ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਜ਼ਰੂਰ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਨਾਲ ਜੁੜੇ ਹੋਰ ਖਾਸ ਮੁੱਦਿਆਂ ਦੇ ਉੱਪਰ ਵੀ ਤੁਸੀਂ ਆਪਣੇ ਕਮੈਂਟਸ ਦੇ ਜ਼ਰੀਏ ਇਹਨਾਂ ਮੁੱਦਿਆਂ ਦੇ ਉੱਪਰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕੋ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।